ਕਿਵੇਂ ਹੋ ਸਾਰੇ? ਠੀਕ ਹੋ? ਇਹ ਮੈਂ ਲਗਾਇਆ ਜੀ ਲੀਚੀ ਦਾ ਬੂਟਾ। ਅਗਰ ਤੁਸੀਂ ਵੀ ਘਰ 'ਚ ਲਗਾਉਣਾ ਚਾਹੁੰਦੇ ਹੋ ਤਾਂ ਤੁਸੀਂ ਲੈਣੀ ਹੈ ਖਾਦ। ਸਭ ਤੋਂ ਪਹਿਲਾਂ ਤੁਸੀਂ ਲੈਣੀ ਹੈ ਇਹ ਵਾਲੀ ਖਾਦ ਔਰ ਇਹਦੇ ਵਿੱਚ ਪਾ ਦੇਣੇ ਆ ਗੰਢ ਗੰਡੋਏ। ਤੁਹਾਨੂੰ ਪਤਾ ਹੋਏਗਾ ਗੰਢ ਗੰਡੋਏ ਜੋ ਮੀਂਹ 'ਚ ਨਿਕਲਦੇ ਹੁੰਦੇ ਆ, ਔਰ ਇਦਾਂ ਦੇ ਸੰਖ, ਜਿਹਨੂੰ ਆਪਾਂ ਪੰਜਾਬੀ 'ਚ ਸੰਖ ਵੀ ਕਹਿ ਦਿੰਦੇ ਆ ਪੇਂਡੂ ਭਾਸ਼ਾ 'ਚ। ਔਰ ਉਹ ਮਿੱਟੀ ਲੈ ਕੇ, ਜੋ ਥੋੜ੍ਹੀ ਥੋੜ੍ਹੀ ਕਾਲੀ ਹੁੰਦੀ ਹੈ, ਉਹ ਮਿੱਟੀ ਲੈ ਕੇ ਉਹਦੇ ਵਿੱਚ ਲੀਚੀ ਦਾ ਬੂਟਾ, ਲੀਚੀ ਦਾ ਬੀ ਇਸ ਤਰ੍ਹਾਂ ਲਗਾਉਣਾ ਹੈ ਟੇਢਾ, ਜੋ ਕਿ ਟੇਢਾ ਲੱਗੇਗਾ। ਉਹਦੇ ਉੱਪਰਲੇ ਦੇ ਹਿੱਸੇ 'ਚ ਇਹ ਤਣਾ ਨਿਕਲੇਗਾ ਔਰ ਨੀਚੇ ਵਾਲੇ ਹਿੱਸੇ 'ਚ ਜੋ ਉਹਦੀ ਜੜ੍ਹ ਸਟਾਰਟ ਹੋਏਗੀ। ਔਰ ਇਸ ਤਰ੍ਹਾਂ ਦਾ ਬੂਟਾ ਤੁਹਾਨੂੰ ਮਿਲ ਕੇ ਤਿਆਰ ਹੋ ਜਾਏਗਾ ਜੀ, ਜਿਹਦੇ ਮੈਂ ਲਗਾਇਆ ਹੈ। ਇਹ ਸੋਹਣਾ ਬਹੁਤ ਹੀ ਜ਼ਿਆਦਾ ਲੱਗਦਾ। ਇਹਨੂੰ ਹੁਣ ਵੱਡੇ ਹੋਣ 'ਚ ਥੋੜ੍ਹਾ ਚਿਰ ਲੱਗੇਗਾ। ਅਗਰ ਤੁਸੀਂ ਕੋਈ ਬੂਟਾ ਲਗਾਉਣਾ ਹੈ ਤੇ ਖਾਸ ਕਰਕੇ ਬਰਸਾਤਾਂ ਦੇ ਮੌਸਮ 'ਚ ਵੀ ਜਾਂ ਕੋਈ ਵੀ ਬੂਟਾ ਲਗਾਇਆ ਕਰੋ। ਹਾਂਜੀ, ਇਹਦੀ ਟਾਹਣੀ ਵੀ ਉੱਗ ਸਕਦੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹਦੀ ਟਾਹਣੀ ਜੇ ਤੁਸੀਂ ਲਗਾਉਣੀ ਹੈ ਤਾਂ ਇਹਦੀ ਟਾਹਣੀ ਇਸ ਤਰ੍ਹਾਂ ਟੇਢੀ ਕਰਕੇ ਮਿੱਟੀ ਦੇ ਵਿੱਚ ਦੱਬ ਕੇ ਉਹਦੇ 'ਤੇ ਮਿੱਟੀ ਪਾ ਦੇਣੀ ਹੈ ਅਤੇ ਥੋੜ੍ਹਾ ਜਿਹਾ ਹਿੱਸਾ ਉਹਦਾ ਬਾਹਰ ਕੱਢ ਦੇਣਾ ਹੈ, ਜਿਹਦੇ ਨਾਲ ਕਿ ਉਹ ਵੀ ਇੱਕ ਬੂਟਾ ਬਣ ਕੇ ਤੁਹਾਡਾ ਤਿਆਰ ਹੋ ਜਾਏਗਾ। ਠੀਕ ਹੈ ਜੀ, ਧੰਨਵਾਦ। ਅਗਰ ਸੋਹਣਾ ਲੱਗਿਆ ਤਾਂ ਤੁਹਾਨੂੰ, ਤੁਸੀਂ ਵੀ ਬੂਟੇ ਲਗਾਉਣੇ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਔਰ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। Thank you.